ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਖੋਏ ਦੀ ਰੈਸਪੀ। ਖੋਏ ਦੀ ਰੈਸਪੀ ਬਣਾਉਣ ਲਈ ਅਸੀਂ ਇੱਥੇ 2 ਕਿਲੋ ਦੁੱਧ ਲਿੱਤਾ ਹੈ ਜੀ। ਇਸ ਨੂੰ ਅਸੀਂ ਘੱਟ ਫਲੇਮ ਤੇ ਉਬਾਲਾਂਗੇ 1 ਘੰਟੇ ਲਈ। ਖੋਏ ਨੂੰ ਵਿੱਚ ਵਿੱਚ ਹਿਲਾਉਂਦੇ ਰਹਾਂਗੇ ਤਾਂ ਕਿ ਥੱਲੇ ਨਾ ਲੱਗ ਜਾਵੇ। ਇਹ ਬਹੁਤ ਈਜ਼ੀ ਹੈ ਜੀ ਰੈਸਪੀ। ਕਈ ਮਠਿਆਈਆਂ ਵਿੱਚ ਪਾਇਆ ਜਾਂਦਾ ਜੀ ਖੋਆ, ਜਿਵੇਂ ਕਿ ਪਿੰਨੀਆਂ ਹੋਈਆਂ, ਬਰਫੀ ਹੋਈ, ਗਜਰੇਲਾ ਹੋਇਆ। 1 ਘੰਟਾ ਹੋ ਚੁੱਕਿਆ ਜੀ, ਖੋਆ ਬਣ ਕੇ ਤਿਆਰ ਹੋ ਚੁੱਕਿਆ ਹੈ। ਤੁਸੀਂ ਇਸੇ ਤਰੀਕੇ ਨਾਲ ਖੋਆ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਬਹੁਤ ਹੀ ਸੌਖੀ ਰੈਸਪੀ ਹੈ। ਹੁਣ ਅਸੀਂ ਛੋਟੇ ਬਰਤਨ ਵਿੱਚ ਕੱਢਾਂਗੇ ਜੀ ਖੋਏ ਨੂੰ ਠੰਡਾ ਹੋਣ ਲਈ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ ਤੇ Subscribe ਕਰ ਦਿਆ ਕਰੋ। ਖੋਆ ਬਣ ਕੇ ਤਿਆਰ ਹੋ ਚੁੱਕਿਆ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ ਤੇ।